ਚਲੋ ਜੀ। ਮੈਂ ਸਨੇਂਦਰ ਮਿੱਲੂ, KHANNA NEWS LIVE ਤੋਂ। ਅੱਜ ਇੱਥੇ ਪਾਵਰਕਾਮ ਟਰਾਂਸਕੋ ਤੇ ਯੂਨੀਅਨ ਦੀ ਮੀਟਿੰਗ ਹੋਈ ਹੈ ਪੈਨਸ਼ਨ ਐਸੋਸੀਏਸ਼ਨ ਦੀ। ਉਹਦੇ ਹੀ ਮੀਟਿੰਗ ਦੇ ਬਾਰੇ ਅਸੀਂ ਅੱਜ ਸਰਕਲ ਦੇ ਕਨਵੀਨਰ ਨੇ ਅਜਮੀਰ ਖਾਨ ਜੀ, ਉਹਨਾਂ ਨਾਲ ਗੱਲ ਕਰਨ ਜਾ ਰਹੇ ਹਾਂ ਵੀ ਅੱਜ ਦਾ ਮੀਟਿੰਗ ਦਾ ਏਜੰਡਾ ਕੀ ਹੈ, ਅਗਲਾ ਨਿਕਟ ਭਵਿੱਖ 'ਚ ਪ੍ਰੋਗਰਾਮ ਕੀ ਨੇ। ਕਨਵੀਨਰ ਸਾਹਿਬ, ਇਹਦੇ ਬਾਰੇ ਦੱਸੋ ਜਮੀਰ ਖਾਨ ਜੀ।
ਮੈਂ ਪਹਿਲਾਂ ਧੰਨਵਾਦ ਕਰਦਾ KHANNA NEWS ਦਾ ਵੀ ਜਿਹੜੇ ਸਾਡੇ ਆਵਾਜ਼ ਬੁਲੰਦ ਕਰਨ ਵਾਸਤੇ ਆਏ ਨੇ। ਸਾਡਾ ਜਿਹੜਾ ਮੇਨ ਮਕਸਦ ਹੈਗਾ ਪੰਜਾਬ ਸਰਕਾਰ ਦੇ ਨਾਲ ਜਿਹੜੇ 16 ਤੋਂ ਗ੍ਰੇਡ ਰਿਵਾਈਜ਼ ਹੋਏ ਨੇ ਉਹਦਾ ਬਕਾਇਆ ਔਰ ਜਿਹੜੇ 2.59 ਦਾ ਅਸੀਂ ਮੰਗ ਕਰ ਰਹੇ ਹਾਂ, ਉੱਥੇ ਸਾਨੂੰ 2.45 ਨਾਲ ਸਕੇਲ ਦਿੱਤੇ ਨੇ ਉਹਨਾਂ ਦਾ ਸੰਬੰਧ ਦੇ ਵਿੱਚ, ਔਰ ਜਿਹੜੀ ਜਬਰੀ ਕਟੌਤੀ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਰਿਟਾਇਰੀਆਂ ਦੀ, ਗੁੰਡਾ ਟੈਕਸ, ਉਹਦੇ ਸੰਬੰਧ 'ਚ, ਔਰ ਜਿਹੜਾ ਸਾਡੇ ਸੈਕਟਰੀਏਟ ਦੇ ਵਿੱਚ ਸਾਡੇ ਮੁਲਾਜ਼ਮਾਂ ਦਾ ਜਿਹੜੇ ਸਟ੍ਰਾਈਕ ਚੱਲ ਰਹੀ ਹੈ, ਅਸੀਂ ਪਿੱਛੇ ਵੀ ਉਹਨਾਂ ਦੀ ਹਮਾਇਤ ਕਰਦੇ ਹਾਂ। ਅਗਰ ਜੇ ਕੱਲ੍ਹ ਨੂੰ ਮੰਗਾਂ ਨਾ ਮੰਨੀਆਂ ਮੁੱਖ ਮੰਤਰੀ ਨੇ, ਜਿਹੜੇ ਸਾਡੇ ਡੀਏ ਦੀਆਂ ਕਿਸ਼ਤਾਂ ਪੈਂਡਿੰਗ ਪਈਆਂ ਨੇ ਉਹਦਾ ਏਰੀਅਰ ਬਕਾਇਆ ਨਾ ਦਿੱਤਾ, ਤਾਂ ਜਿਹੜਾ ਉਹ ਸੰਘਰਸ਼ ਕਰਨਗੇ ਸਾਡੀ ਪਾਵਰਕਾਮ ਐਂਡ ਟਰਾਂਸਕੋ ਪੈਨਸ਼ਨ ਯੂਨੀਅਨ ਪੰਜਾਬ ਉਹ ਸਾਰੀ ਉਹਦੀ ਹਮਾਇਤ ਕਰੇਗੀ। ਇਸ ਕਰਕੇ ਸਮੁੱਚਾ ਪੰਜਾਬ ਸਾਡਾ ਉਸ ਜਿਹੜਾ ਜੁਆਇੰਟ ਐਕਸ਼ਨ ਕਮੇਟੀ ਬਣੀ ਆ ਉਹਦੇ ਨਾਲ ਪੰਜਾਬ ਸਰਕਾਰ ਦੇ ਖਿਲਾਫ ਮੈਦਾਨ ਦੇ ਵਿੱਚ ਕੁੱਦੇਗਾ। ਔਰ ਜੋ ਵੀ ਸਾਨੂੰ ਪ੍ਰੋਗਰਾਮ ਆਉਣਗੇ ਉਹ ਅਸੀਂ ਕਰਨ ਲਈ ਤਿਆਰ ਹੋਵਾਂਗੇ, ਅਸੀਂ ਕਿਸੇ ਗੱਲੋਂ ਝਿਜਕਾਂਗੇ।
ਧੰਨਵਾਦ ਜੀ। ਅੱਜ ਦੀ ਮੀਟਿੰਗ ਵਿੱਚ ਗੋਬਿੰਦਗੜ੍ਹ ਡਿਵੀਜ਼ਨ ਤੋਂ ਆਏ ਹੋਏ ਹਰਭਜਨ ਸਿੰਘ ਜੀ, ਜੋ ਸਰਕਲ ਦੇ ਇੱਥੇ ਅਹੁਦੇਦਾਰ ਨੇ ਮੇਨ, ਉਹਨਾਂ ਨਾਲ ਗੱਲ ਕਰਦੇ ਵੀ ਅਗਲਾ ਇਹ ਅੱਜ ਦੇ ਮੀਟਿੰਗ ਬਾਰੇ ਤੇ ਅਗਲੇ ਨਿਕਟ ਭਵਿੱਖ ਦੇ ਸੰਘਰਸ਼ ਬਾਰੇ ਤੁਸੀਂ ਕੀ ਕਹਿੰਦੇ ਹਰਭਜਨ ਸਿੰਘ ਜੀ?
ਮੈਂ ਹਰਭਜਨ ਸਿੰਘ, ਸੈਕਟਰੀ ਮੰਡੀ ਗੋਬਿੰਦਗੜ੍ਹ ਤੋਂ। ਅੱਜ ਸਾਡੀ ਪਾਵਰਕਾਮ ਐਂਡ ਟਰਾਂਸਕੋ ਯੂਨੀਅਨ ਦੀ ਜਿਹੜੀ ਮੀਟਿੰਗ ਹੈ ਭੰਡਾਰੀ ਪਾਰਕ ਵਿਖੇ ਹੋ ਰਹੀ ਹੈ। ਅਸੀਂ ਤੁਹਾਡਾ ਪ੍ਰੈਸ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਤੁਸੀਂ ਸਾਡੀ ਆਵਾਜ਼ ਹੈ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਂਦੇ ਨੇ, ਕਿਉਂਕਿ ਜਿਹੜੀ ਇਹ ਸਰਕਾਰ ਹੈ, ਪੰਜਾਬ ਸਰਕਾਰ ਹੈ, ਸਾਨੂੰ ਇਹਦੇ ਕੋਲੋਂ ਬਹੁਤ ਉਮੀਦਾਂ ਸੀਗੀਆਂ ਔਰ ਸਾਰਿਆਂ ਹੀ ਸਾਡੇ ਮੁਲਾਜ਼ਮਾਂ ਨੇ, ਸਾਡੇ ਭੈਣਾਂ ਭਾਈਆਂ ਨੇ ਇਸ ਸਰਕਾਰ ਨੂੰ ਵੋਟਾਂ ਪਾਈਆਂ ਨੇ, ਪਰ ਇਹ ਸਰਕਾਰ ਹੈ ਜਿਹੜੀ ਇਹ ਖਰੀ ਨਹੀਂ ਉਤਰੀ ਹੈ। ਔਰ ਅਸੀਂ ਇਹ ਕਹਿ ਰਹੇ ਹਾਂ ਕਿ ਇਹ ਸਰਕਾਰ ਜਦੋਂ ਇਹਨਾਂ ਦਾ ਹੋਂਦ ਵਿੱਚ ਆਈ ਸੀ ਤਾਂ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਸਾਡੀ ਜਿਹੜੀ ਸਰਕਾਰ ਹੈ ਇਹ ਪਿੰਡਾਂ 'ਚੋਂ ਚੱਲੇਗੀ ਔਰ ਜਿਹੜਾ ਮੇਰਾ ਹਰਾ ਪੈਨ ਹੈ ਕੋਈ ਧਰਨਾ ਨਹੀਂ ਲਾਏਗਾ, ਕੋਈ ਮੁਜ਼ਾਹਰਾ ਨਹੀਂ ਕਰੇਗਾ, ਸਭ ਨੂੰ ਮੈਂ ਜਿਹੜੇ ਕੱਚੇ ਮੁਲਾਜ਼ਮ ਹੈ ਉਹ ਪੱਕੇ ਕਰਾਂਗਾ। ਪਰ ਐਸੀ ਕੋਈ ਸਾਨੂੰ ਆਸ ਨਹੀਂ ਹੋਈ ਹੈ। ਔਰ ਜੋ ਸਾਡਾ ਜਿਹੜਾ ਪੇ ਬੈਂਡ ਦਾ ਮਸਲਾ ਹੈ ਉਹ ਵਿਚਕਾਰ ਹੀ ਲਟਕਿਆ ਹੋਇਆ ਔਰ ਸਾਡੇ ਜੋ ਪੰਜਾਬ ਸਰਕਾਰ ਦੇ ਜਿਹੜੇ ਪੈਨਸ਼ਨਰ ਹੈ ਉਹਨਾਂ ਦਾ ਜਿਹੜਾ ਧੱਕੇ ਨਾਲ ਜੰਜੂਆ ਟੈਕਸ ਹੈ ਜਿਹੜਾ ਉਹ ਨਹੀਂ ਕੱਟਿਆ ਜਾ ਰਿਹਾ। ਔਰ ਸਾਡੇ ਜਿਹੜੇ ਬਿਜਲੀ ਮੁਲਾਜ਼ਮ ਦੇ ਸਾਥੀ ਜਿਹੜੇ ਰਿਟਾਇਰ ਹੋਏ ਨੇ, ਪੈਨਸ਼ਨਰ ਸਾਥੀ ਹੈ, ਉਹਨਾਂ ਦਾ ਪਿਛਲੇ ਸਾਲ ਤੋਂ ਹੈ ਜਿਹੜਾ ਇਹ ਪਹਿਲਾਂ ਜੋ ਲਾਗੂ ਸੀ ਉਹ ਜਿਹੜਾ ਸਰਕਾਰ ਹੈ ਜਿਹੜਾ ਇਹ ਜਬਰੀ ਕੱਟ ਰਹੀ ਹੈ। ਅਸੀਂ ਇਸ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ, ਕਿਉਂਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਪੰਜਾਬ ਦੀ ਸਰਕਾਰ ਦਾ ਚੰਡੀਗੜ੍ਹ ਵਿਖੇ ਵੀ ਪਿੱਟ ਸਿਆਪਾ ਕਰਕੇ ਆਏ ਹਾਂ ਔਰ ਅਸੀਂ ਪੰਜਾਬ ਆਪਣਾ ਬਿਜਲੀ ਬੋਰਡ ਹੈ ਜਿਹੜਾ ਪਾਵਰਕਾਮ ਟਰਾਂਸਕੋ ਹੈੱਡ ਆਫ ਦਫ਼ਤਰ ਅੱਗੇ ਵੀ ਅਸੀਂ ਜ਼ਬਰਦਸਤ ਕਾਲੇ ਚੋਗੇ ਪਾ ਕੇ ਉੱਥੇ ਉਹਨਾਂ ਦਾ ਵੀ ਧਰਨਾ ਦੇ ਕੇ ਆਏ ਆ, ਪਰ ਇਹ ਸਰਕਾਰ ਦੇ ਜਿਹੜਾ ਹੈਗਾ ਕੰਨ ਤੇ ਜੂੰ ਨਹੀਂ ਸਰਕਦੀ ਹੈ। ਔਰ ਅਸੀਂ ਜਿਹੜੇ ਸਾਡੇ ਜਿਵੇਂ ਸਾਨੂੰ ਸਾਡੀ ਲੀਡਰਸ਼ਿਪ ਪੰਜਾਬ ਦੀ ਕਹੇਗੀ, ਆਉਣ ਵਾਲੇ ਅਸੀਂ ਜਿਹੜੇ ਧਰਨੇ ਮੁਜ਼ਾਹਰੇ ਨੇ ਅਸੀਂ ਉਹ ਤਿੱਖੇ ਕਰਾਂਗੇ ਤਾਂ ਜੋ ਅਸੀਂ ਜਿਹੜੇ ਆਪਣੇ ਹੱਕ ਹੈ ਉਹ ਪ੍ਰਾਪਤ ਕਰ ਸਕੀਏ। ਧੰਨਵਾਦ।
ਹਾਂ ਜੀ ਮੁਕੇਸ਼ ਜੀ, ਤੁਸੀਂ ਖੰਨਾ ਡਿਵੀਜ਼ਨ 'ਚ ਬੜੇ ਸਰਗਰਮ ਹੋ, ਤੁਸੀਂ ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜੋ ਅੱਜ ਦੀ ਪੈਨਸ਼ਨ ਯੂਨੀਅਨ ਦੀ ਸਰਕਲ ਦੀ ਮੀਟਿੰਗ ਆ, ਉਹਦੇ ਵਿੱਚ ਅਸੀਂ ਸਾਰੇ ਹੁੰਮ ਹੁਮਾ ਕੇ ਪੁੱਜੇ ਹਾਂ। ਅਸੀਂ ਪ੍ਰੈਸ ਵਾਲੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਆਵਾਜ਼ ਨੂੰ ਖੰਨੇ ਏਰੀਏ ਦੇ ਵਿੱਚ ਜਾਂ ਪੰਜਾਬ ਗੌਰਮੈਂਟ ਤੱਕ ਪਹੁੰਚਾਓਗੇ। ਬਾਕੀ ਜੋ ਜਿੰਨੇ ਡਿਵੀਜ਼ਨਾਂ ਤੋਂ ਵੱਖ ਵੱਖ ਡਿਵੀਜ਼ਨਾਂ ਤੋਂ ਮੁਲਾਜ਼ਮ ਆਏ ਨੇ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ ਜੀ। ਮੈਂ ਸੁਨੇਂਦਰ ਮੀਲੂ, ਪਰਮਜੀਤ ਧੀਮਾਨ ਨਾਲ KHANNA NEWS LIVE Khanna ਤੋਂ।